ਮੇਰਾ ਨਾਮ ਡਾਕਟਰ ਪ੍ਰੀਤੀ ਮਲਹੋਤਰਾ ਹੈ, ਮੈਂ ਪੀਡੀਆਟ੍ਰਿਕਸ ਡਿਪਾਰਟਮੈਂਟ ਤੋਂ ਹੈਗੀ ਹਾਂ ਪ੍ਰੋਫੈਸਰ। ਤੇ ਅੱਜ ਜਿਹੜਾ ਕੁਝ ਹੋ ਰਿਹਾ ਹੈ, ਜਿਹੜਾ ਵੀ ਮੰਦਭਾਗੀ ਘਟਨਾ ਹੋਈ ਹੈ, it is a very bad issue which has been taken place. We are all girls. It is not only we have the daughters and a mother of two daughters. That means ਇਹ ਚੀਜ਼ ਜਿਹੜੀ ਹੈਗੀ ਹਮੇਸ਼ਾ ਹੀ ਮਨ ਨੂੰ ਇੱਕ ਡਰ ਜਿਹਾ ਬੈਠਿਆ ਜਾਏਗਾ। ਇਹਦੇ ਨਾਲ ਨਾਲ ਇਹ ਇੰਨਾ ਅਜੀਬ ਸਾ ਹਾਦਸਾ ਹੋਇਆ ਹੈ, ਜਿਹਦੇ ਕਰਕੇ ਆਪਣੇ ਬੱਚੇ ਨੂੰ ਕਿੱਥੇ ਛੋੜੀਏ? ਬੱਚਿਆਂ ਨੂੰ ਪੜ੍ਹਨ ਵੀ ਅੱਗੇ ਭੇਜਣਾ ਹੈ, ਕਿੱਥੇ ਉਹਨਾਂ ਨੂੰ ਅੱਗੇ ਵੀ ਭੇਜਣਾ ਹੈ। So it is that our females, our girls, everyone should be safe. It is not ਕਿ ਮੈਂ ਆਪਣੇ ਬੱਚਿਆਂ ਦੀ ਗੱਲ ਕਰਾਂ, ਸਾਰੇ ਆਪਣੇ ਹੀ ਬੱਚੇ ਹੈ। ਜਿਹੜੇ ਇੱਥੇ ਡਿਊਟੀ ਕਰਦੇ ਨੇ ਬੱਚੇ, ਉਹ ਵੀ ਆਪਣੇ ਹੀ ਹੈ। We are all responsible for it. Being as a society, we are all responsible for it. So it should be taken care of at every point, and we want justice for the girl who has suffered so much, which has not been wrong.
ਅੱਜ ਜੀ ਅਸੀਂ ਇੱਥੇ ਗੁਰੂ ਰਾਮਦਾਸ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਤੇ ਗੁਰੂ ਰਾਮਦਾਸ ਮੈਡੀਕਲ ਕਾਲਜ ਇਹਦੇ ਸਾਰੇ ਜਿਹੜੇ ਸਟੂਡੈਂਟਸ ਨੇ ਔਰ ਸਟਾਫ, ਫੈਕਲਟੀ, ਸਾਰੇ ਅਸੀਂ ਡਾਕਟਰਸ ਇਕੱਠੇ ਹੋ ਕੇ ਜਿਹੜਾ ਕਲਕੱਤਾ ਦੇ ਵਿੱਚ ਲੇਡੀ ਡਾਕਟਰ ਦੇ ਨਾਲ ਜੋ ਸ਼ਰਮਨਾਕ ਘਟਨਾ ਹੋਈ ਹੈ, ਅਸੀਂ ਸਾਰੇ ਉਸ ਦਾ ਪ੍ਰੋਟੈਸਟ ਕਰ ਰਹੇ ਹਾਂ ਇੱਥੇ ਔਰ ਉਹਨਾਂ ਦੇ ਨਾਲ ਆਪਣਾ ਸੋਲੀਡੈਰਿਟੀ ਦਿਖਾ ਰਹੇ ਹਾਂ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਤੱਕ ਇਹ ਮੈਸੇਜ ਜਾਵੇ ਕਿ ਵੀ ਇਹੋ ਜਿਹੇ ਜਿਹੜੇ ਦਰਿੰਦਗੀ ਕਰਨ ਵਾਲੇ ਜਿਹੜੇ ਕਲਪ੍ਰਿਟਸ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲਣੀ ਚਾਹੀਦੀ।
ਮੈਂ ਡਾਕਟਰ ਪੁਨੀਤਾ ਸਲਵਾਨ ਹੈ। ਪੁਨੀਤਾ ਸਲਵਾਨ ਹੈ।
ਇੱਕ ਮਿੰਟ, ਇੱਕ ਮਿੰਟ। ਜੀ ਮੈਮ, ਆਪਣਾ ਨਾਮ ਦੱਸ
ਹਾਂ, ਮੈਂ ਡਾਕਟਰ ਪੁਨੀਤਾ ਸਲਵਾਨ ਹੈ, ਮੈਂ ਪ੍ਰੋਫੈਸਰ ਡਿਪਾਰਟਮੈਂਟ ਆਫ ਐਨਾਟਮੀ ਹੈ। ਇਹ ਜਿਹੜਾ ਪਿਛਲੇ ਹਫਤੇ ਹੋਇਆ ਹੈ 9th ਦੀ ਰਾਤ ਨੂੰ, ਇਹ ਸਾਰਾ ਬਹੁਤ ਦਰਦਨਾਕ ਹੋਇਆ ਹੈ ਔਰ ਅਸੀਂ ਇਹਨੂੰ ਫੋਲੋ ਕਰ ਰਹੇ ਹਾਂ। ਔਰ ਇਹਦੇ ਨਾਲ ਇਹ ਪਤਾ ਚੱਲਦਾ ਹੈ ਕਿ ਸਾਡੀ ਜਿਹੜੀ ਮੈਡੀਕਲ ਫਰੈਟਰਨਿਟੀ ਹੈ, ਜਿਹੜੇ ਕਿ ਸਾਰਿਆਂ ਨੂੰ ਡੈਫੀਨੇਟਲੀ ਇਹੀ ਦੇਖਦੇ ਨੇ ਕਿ ਕਿਹੜਾ ਬੰਦਾ ਸਾਰਿਆਂ ਨੂੰ ਟ੍ਰੀਟਮੈਂਟ, ਉਹਨਾਂ ਦੇ ਉੱਤੇ ਜੇ ਅਟੈਕਸ ਹੋ ਰਿਹਾ ਤਾਂ ਫਿਰ ਤੇ ਕੋਈ ਵੀ ਸੇਫ ਨਹੀਂ ਹੈ। ਔਰ night duties is a part of medical treatment. ਸਾਰਿਆਂ ਨੂੰ ਇਸ ਚੀਜ਼ ਦਾ, ਔਰ ਇਹਦੇ ਵਿੱਚ ਤੁਹਾਨੂੰ ਇਹ ਵੀ ਪਤਾ ਹੈ ਕਿ ਮੈਜੋਰਿਟੀ ਫੀਮੇਲਸ ਹੈਗੀਆਂ ਨੇ ਜਿਹੜੀ ਡਾਕਟਰ ਫੀਲਡ 'ਚ ਆਉਂਦੀਆਂ ਨੇ ਔਰ ਆਪਣਾ ਸਾਰਾ ਕੁਝ ਬਹੁਤ ਮਤਲਬ ਕਲੀਅਰਲੀ ਆਪਣਾ, ਜਿਸ ਤਰ੍ਹਾਂ ਕਹਿੰਦੇ ਨੇ, ਲਾਈਫ ਦਾ ਸਕਿੱਲਸ ਦਿਖਾਉਂਦੀਆਂ ਨੇ, ਔਰ ਉਹਨਾਂ ਦੇ ਨਾਲ ਇੰਜ ਹੋਏਗਾ ਤਾਂ ਫਿਰ ਤੇ ਫੀਮੇਲਸ ਆਉਣਾ ਹੀ ਬੰਦ ਹੋ ਜਾਣਗੀਆਂ। ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਸੀਰੀਅਸ ਕ੍ਰਾਈਮ ਅਗੇਂਸਟ ਵੂਮਨ ਇੱਕ ਯੂਨਿਟ ਬਣਨਾ ਚਾਹੀਦਾ, ਜੋ ਕਿ ਮੈਂ ਦੇਖਿਆ ਹੈ ਕਿ ਟਵਿੱਟਰ ਤੇ ਔਰ ਬੜੇ ਸਾਰੇ ਚੈਨਲਸ ਹੈਗੇ, ਉਹ ਇਹਨੂੰ ਕਰ ਰਹੇ ਨੇ। ਜਿਸ ਤਰ੍ਹਾਂ ਸਾਡੇ ਕੋਲ ਈਡੀ ਹੈਗਾ, ਉਸੇ ਤਰ੍ਹਾਂ ਸੀਰੀਅਸ ਕ੍ਰਾਈਮ ਅਗੇਂਸਟ ਵੂਮਨ ਸਕੋ ਉਹ ਆਉਣਾ ਚਾਹੀਦਾ, ਤਾਂ ਕਿ ਉਹ ਯੂਨਿਟ ਜਦੋਂ ਇਹੋ ਜਿਹੀ ਕ੍ਰਾਈਮਸ ਲਏਗਾ ਤੇ ਡੈਫੀਨੇਟਲੀ ਉਹ ਕਾਫੀ ਪ੍ਰੋਮੀਨੈਂਟਲੀ ਲਏ ਜਾਣਗੇ ਔਰ ਉਹਨੂੰ ਪ੍ਰੋਪਰਲੀ ਸੀਰੀਅਸ ਲਿਆ ਜਾਏਗਾ। ਹੁਣ ਵੀ ਇਹ ਚੀਜ਼ਾਂ ਇੰਨੀਆਂ ਸੀਰੀਅਸਲੀ ਲਾਅ ਦੇ ਵਿੱਚ ਲਈ ਨਹੀਂ ਜਾਂਦੀਆਂ, ਤੇ ਮੇਰਾ ਕਹਿਣਾ।
ਡਿਮਾਂਡ ਕੀ ਹੈਗੀ ਤੁਹਾਡੀ? ਕਿਉਂਕਿ ਤੁਸੀਂ ਪ੍ਰੋਟੈਸਟ ਵੀ ਕਰ ਰਹੇ ਹੋ ਲਗਾਤਾਰ ਹੁਣ ਤੇ।
ਡਿਮਾਂਡ ਤਾਂ ਇਹੀ ਹੈਗੀ ਕਿ ਪ੍ਰੋਪਰ ਜਸਟਿਸ ਹੋ, ਜਿਹੜਾ ਜਿਹੜਾ ਹੋਇਆ ਹੈ ਉਹ ਜਸਟਿਸ ਹੋਏ, ਔਰ ਫਿਰ ਨੈਕਸਟ ਸਟੈਪ ਹੋਣਾ ਚਾਹੀਦਾ ਕਿ ਹਸਪੀਟਲਸ ਨੂੰ ਸੇਫ ਜ਼ੋਨਸ ਕਰੋ, ਉਹਨਾਂ ਨੂੰ ਡਿਕਲੇਅਰ, ਉੱਥੇ ਪ੍ਰੋਪਰ ਸਿਕਿਉਰਿਟੀ ਹੋਣੀ ਚਾਹੀਦੀ।
ਹਸਪੀਟਲਸ ਨੂੰ ਹਾਲੇ ਤੱਕ ਦੇਖੋ ਸੇਫ ਜ਼ੋਨ ਡਿਕਲੇਅਰ ਨਹੀਂ ਕੀਤਾ ਹੋਇਆ, ਉੱਥੇ ਕੋਈ ਸਿਕਿਉਰਿਟੀ ਨਹੀਂ ਹੁੰਦੀ ਹੈ। ਅਸੀਂ ਸੋਚਦੇ ਹਾਂ ਕਿ ਹਸਪੀਟਲ 'ਚ ਕੋਈ ਇਹੋ ਜਿਹੇ ਦੰਗੇ ਨਹੀਂ ਹੁੰਦੇ, ਆਏ ਦਿਨ ਦੰਗੇ ਹੋ ਰਹੇ ਹੈ, ਤੇ ਫਿਰ ਇਹਦਾ ਮਤਲਬ ਸਿਕਿਉਰਿਟੀ ਰਿਕੁਆਇਰਮੈਂਟ ਹੈਗੀ ਹਸਪੀਟਲਸ ਵਿੱਚ।
मैं प्रियाशा गुप्ता, MBBS second prof, SGRD वल्ला से। हम लोग सारे यहाँ पे इकट्ठे हुए हैं, सारे एमबीबीएस स्टूडेंट, साथ में resident, SR, JR, with our teachers and our AP sir and principal ma'am. We are here to protest कि जो रेप केसेस हो रहे हैं, वो हॉस्पिटल तक को नहीं छोड़ा। हॉस्पिटल में ड्यूटी पे थे, अब वो नाइट ड्यूटी पे थे एंड अगर हम हॉस्पिटल ड्यूटी कर रहे हैं, हमारी नाइट शिफ्ट भी लगती है, तो अगर नाइट शिफ्ट लग रही है, उस टाइम पे अगर रेप हो रहा है और उस टाइम पे भी रेप होने के बाद भी जो रेपिस्ट है वो अभी तक फ्री है, कुछ नहीं किया जा रहा, जबकि बाकी कंट्रीज़ में विद इन अ डे या विद इन अ वीक उस रेपिस्ट को मतलब या तो बीहेड कर दिया जाता है या इम्प्रिजनमेंट कर दिया जाता है। हमें यहाँ पे प्रोटेस्ट करना पड़ रहा है सिर्फ इसलिए कि हमें वो रेपिस्ट को नहीं वो कर रहे कि हाँ, इसकी गलती है, वो मान नहीं रहे। तो we just want कि सीबीआई, पीएम वो खुद आए और इस पर पूरी डिटेल में देखे कि क्या है और उस पर एक्शन ले। हम सिर्फ जस्टिस चाहते हैं। पिछला केस भी निर्भया का जो 12 साल तक चला, उस पर अभी तक नहीं जस्टिस मिली। वुमेन्स इस कंट्री में सेफ नहीं है। अगर इंडिपेंडेंस डे हम मना रहे हैं और वुमेन्स ही इंडिपेंडेंट नहीं है, तो क्या इंडिपेंडेंस?
ਸਤਿ ਸ਼੍ਰੀ ਅਕਾਲ, ਮੈਂ ਕੋਮਲਪ੍ਰੀਤ ਕੌਰ, ਸਟੂਡੈਂਟ ਹਾਂ ਬੀਐਸਸੀ ਨਰਸਿੰਗ ਦੀ। ਤੇ ਜਿਹੜਾ ਹਾਦਸਾ ਹੁਣ ਵਾਪਰਿਆ ਸਾਡੇ ਭਾਰਤ ਦੇ ਵਿੱਚ, ਅਸੀਂ ਸਾਰੇ ਹੀ ਇਸ ਚੀਜ਼ ਤੋਂ ਬਹੁਤ ਜ਼ਿਆਦਾ ਦੁਖੀ ਹਾਂ, ਮਨ 'ਤੇ ਪ੍ਰਭਾਵ ਬਹੁਤ ਪਿਆ ਹੈ। ਦੇਖਿਆ ਜਾਵੇ ਤਾਂ 15 ਅਗਸਤ ਅਸੀਂ ਕੁਝ ਹੀ ਦਿਨਾਂ ਤੋਂ ਪਹਿਲਾਂ ਮਨਾਈ ਹੋਈ ਹੈ। ਦਿਮਾਗੀ ਤੌਰ 'ਤੇ ਅਸੀਂ ਕਿੰਨੇ ਕੁ ਆਜ਼ਾਦ ਹਾਂ, ਅਸੀਂ ਇਹ ਦੇਖ ਹੀ ਚੁੱਕੇ ਹਾਂ। ਇਸ ਲੜਕੀ ਨੇ ਬਹੁਤ ਹੀ ਸੋਹਣਾ ਲਿਖਿਆ ਸੀ ਕਿ ਉਹਨੂੰ ਕੱਪੜਿਆਂ ਤੋਂ ਜੱਜ ਕੀਤਾ ਜਾਂਦਾ ਹੈ, ਉਸਨੂੰ ਉਹਦੇ ਕੈਲੀਬਰ ਤੋਂ ਜ਼ਿਆਦਾ, ਕੈਲੀਬਰ ਨੂੰ ਨਾ ਦੇਖਦੇ ਹੋਏ ਉਹਦੇ ਕੱਪੜਿਆਂ ਤੋਂ ਜੱਜ ਕੀਤਾ ਜਾਂਦਾ ਹੈ। ਉਹ ਜਾਂਦੀ ਆਉਂਦੀ ਕੀ ਕਰਦੀ ਹੈ। ਉਹ ਆਪਣੀ ਛੋਟੀ ਜਿਹੀ ਕਹਾਣੀ ਹੈ, ਮੈਂ ਥੋੜ੍ਹੇ ਸ਼ਬਦਾਂ ਦੇ ਵਿੱਚ ਉਹਨੂੰ ਬਿਆਨ ਕਰਾਂਗੀ। ਕਹਿੰਦੀ ਸੀ ਉਹ ਆਪਣੀ ਦੱਸਦੀ ਹੈ ਆਪਣੀ ਕਹਾਣੀ ਕਿ ਮੈਂ ਜਦ ਆਪਣੀ ਸਿਸਟਰ ਦੇ ਨਾਲ ਜਾ ਰਹੀ ਸੀ ਤਾਂ ਮੇਰੇ ਨਾਲ ਕੀ ਵਾਪਰਿਆ। ਕਹਿੰਦੀ ਕਿ ਮੈਂ ਦਿੱਲੀ ਯੂਨੀਵਰਸਿਟੀ ਦੇ ਫੈਸਟੀਵਲ ਤੋਂ ਨਿਕਲੀ ਹਾਂ ਮੈਂ ਆਪਣੀ ਭੈਣ ਦੇ ਨਾਲ, ਤਾਂ ਚਾਰ ਮਰਦ ਜਿਹੜੇ ਆ ਗੱਡੀ ਦੇ ਵਿੱਚ ਆਏ, ਉਹਨਾਂ ਨੇ ਮੈਨੂੰ ਖਿੱਚਣ ਦੇ ਲਈ ਅੰਦਰ ਹੀ ਜ਼ੋਰ ਲਗਾਇਆ, ਮੇਰੇ ਘਰ ਵਾਲੇ ਸਾਹਮਣੇ ਆ ਗਏ। ਉਸ ਵਕਤ ਕਹਿੰਦੀ ਮੈਂ ਨਿਆਣੀ ਸੀ, ਪਰ ਮੈਂ ਸਮਝਿਆ ਕਿ ਇਹ ਕੀ ਹੋ ਰਿਹਾ, ਇਹ ਚੀਜ਼ਾਂ ਵੀ ਹੁੰਦੀਆਂ ਨੇ। ਇਸ ਤੋਂ ਪਹਿਲਾਂ ਤਾਂ ਲਾਈਫ ਇੱਕ ਫੇਰੀ ਟੇਲ ਵਾਂਗ ਸੀ, ਪਰ ਜਦੋਂ ਮੈਂ ਇਸ ਦੁਨੀਆ ਦੇ ਨਜ਼ਰੀਏ 'ਤੇ ਨਿਕਲੀ ਹਾਂ ਤਾਂ ਮੇਰੇ ਨਾਲ ਕਿੰਨਾ ਕੁਛ ਹੋ ਗਿਆ। ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਸੜਕ 'ਤੇ ਚੱਲਦਾ ਕੋਈ ਵੀ ਮਰਦ ਇਹ ਨਾ ਸਮਝੇ, ਤੁਸੀਂ ਘਰ ਜਾ ਕੇ ਆਪਣੀ ਵਸੀਅਤ ਚੈੱਕ ਕਰ ਲਓ, will check ਕਰ ਲਓ, ਉਹਦੇ ਵਿੱਚ ਜੇਕਰ ਸਾਡਾ ਕਿਤੇ ਵੀ ਨਾਮ ਲਿਖਿਆ ਹੈ ਤਾਂ ਮੈਨੂੰ ਹੁਣੇ ਲਿਖ ਕੇ ਦਿਓ। ਜੇ ਅਸੀਂ ਤੁਹਾਡੀ ਵਸੀਅਤ ਚਾਹੁੰਦੇ ਹਾਂ ਤਾਂ ਫਿਰ ਸਾਡੇ ਤੇ ਹੱਥ ਪਾਇਆ ਜਾਵੇ। ਬਾਕੀ ਮੈਂ ਐਸਜੀਆਰਡੀ ਯੂਨੀਵਰਸਿਟੀ ਵਿੱਚ ਪੜ੍ਹਦੀ ਹਾਂ, ਮੈਂ ਬੜਾ ਮਾਣ ਮਹਿਸੂਸ ਕਰਦੀ ਹਾਂ ਕਿ ਅਸੀਂ ਇਸ ਯੂਨੀਵਰਸਿਟੀ ਦੇ ਭਾਗੀਦਾਰ ਹਾਂ, ਜਿੱਥੇ ਅਜਿਹੀ ਕੋਈ ਚੀਜ਼ ਜਿਹੜੀ ਹੈ, ਜਿਹੜਾ ਪੱਤਾ ਜਿਹੜਾ ਅਸੀਂ ਕਹਿ ਸਕਦੇ ਕਿ ਪੰਛੀ ਤੱਕ ਪਰ ਨਹੀਂ ਮਾਰ ਸਕਦਾ। ਸੋ ਅਸੀਂ ਇੱਥੇ ਤਾਂ ਸੇਫ ਫੀਲ ਕਰਦੇ, ਪਰ ਬਾਕੀ ਏਰੀਆਜ਼ 'ਚ ਦੇਖਿਆ ਜਾਵੇ ਤਾਂ ਮੈਂ ਰਿਕੁਐਸਟ ਕਰਦੀ ਹਾਂ ਆਪਣੀ ਸਰਕਾਰ ਨੂੰ ਕਿ ਪਲੀਜ਼ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਬਾਕੀ ਯੂਨੀਵਰਸਿਟੀ ਦੇ ਵਿੱਚ ਅਜਿਹੇ ਪ੍ਰੋਟੋਕੋਲਸ ਨੂੰ ਬਹੁਤ ਜ਼ਿਆਦਾ ਸਟ੍ਰਿਕਟ ਕੀਤਾ ਜਾਵੇ, ਅਜਿਹੇ ਨੋਰਮਸ ਨੂੰ ਜਿਹੜੇ ਇਹੋ ਜਿਹੀ ਕਰੁਐਲਟੀ ਨੂੰ ਪਰਪੈਚੁਏਟ ਕਰਦੇ।